Dholpur ਦੇ ਵਿੱਚ ਆ, Dholpur ਦੇ ਵਿੱਚ ਆ bawdi ਆ, ਜਿਹਨੂੰ ਹਿੰਦੀ 'ਚ bawdi ਕਹਿੰਦੇ ਆ ਤੇ ਅੰਗਰੇਜ਼ੀ 'ਚ ਸਟੈਪ ਵੈਲ ਕਹਿੰਦੇ ਆ। ਦੋ ਮੰਜ਼ਿਲਾਂ ਇਹਦੀਆਂ ਬਾਹਰ ਨੇ, ਉਹ ਸਾਹਮਣੇ ਦਿਸ ਰਹੀਆਂ ਤੁਹਾਨੂੰ, ਤੇ ਤਿੰਨ ਮੰਜ਼ਿਲਾਂ ਥੱਲੇ ਪਾਣੀ 'ਚ ਡੁੱਬੀਆਂ ਹੋਈਆਂ। Dholpur Rajasthan ਦੀ ਰਿਆਸਤ ਆ। ਇਹਦਾ ਇਹਦਾ ਜਿਹੜਾ ਬਣੀ ਸੀਗੀ ਅਠਾਰਾਂ ਸੌ ਤਿਹੱਤਰ ਤੋਂ ਲੈ ਕੇ ਅਠਾਰਾਂ ਸੌ ਤਰਾਨਵੇਂ ਦੇ ਦਰਮਿਆਨ ਇਹ ਬਣੀ ਸੀਗੀ। ਪਾਣੀ ਇਹਦੇ ਵਿੱਚੋਂ ਕਦੇ ਮੁੱਕਿਆ ਨਹੀਂ, ਅੱਜ ਵੀ ਦੇਖੋ ਉੱਤੋਂ ਤੱਕ ਆ। ਤੇ ਇਸ ਨੂੰ Dholpur ਨਾਂ ਕਿਵੇਂ ਪਿਆ? ਧਵਲਪੁਰੀ ਤੋਂ ਪਿਆ ਵਾ। ਧਵਲ ਦੇਵ ਨੇ ਵਸਾਈ ਸੀ ਧਵਲਪੁਰੀ, ਤੇ ਉੱਥੋਂ ਫਿਰ ਨਾਂ ਵਿਗੜਦਾ ਵਿਗੜਦਾ Dholpur ਹੋ ਗਿਆ। ਗਿਆਰ੍ਹਵੀਂ ਸਦੀ ਦੀ ਗੱਲ ਆ। ਫਿਰ ਅਠਾਰਾਂ ਸੌ ਛੇ ਦੇ ਵਿੱਚ ਅੰਗਰੇਜ਼ਾਂ ਨੇ ਕੀਰਤ ਸਿੰਘ ਨੂੰ ਰਾਜਗੱਦੀ ਦਿੱਤੀ ਤੇ ਇੱਕ ਰਿਆਸਤ ਵਜੋਂ ਇਹ ਸਥਾਪਿਤ ਹੋ ਗਿਆ ਸੀਗਾ। ਇਹ ਪਾਣੀ ਦਾ ਮੁੱਖ ਸਰੋਤ ਆ। ਇਸ ਕਿਸਮ ਦੀਆਂ ਬੌਲੀਆਂ ਤੁਹਾਨੂੰ ਮੱਧ ਪ੍ਰਦੇਸ਼, Rajasthan ਤੇ ਮਹਾਰਾਸ਼ਟਰ ਦੇ ਵਿੱਚ ਮਿਲਣਗੀਆਂ ਜ਼ਿਆਦਾਤਰ ਇਸ ਕਿਸਮ ਦੀਆਂ। ਸਾਰੇ ਪਿੱਲਰ ਬਣੇ ਹੋਏ ਆ, ਬਹੁਤ ਡੂੰਘਾ ਪਾਣੀ ਆ। ਇਹਨੂੰ ਪਤਾਲ ਤੋੜ bawdi ਵੀ ਕਹਿੰਦੇ ਆ, ਕਿਉਂਕਿ ਇਹਦਾ ਪੱਤਣ ਹੀ ਨਹੀਂ ਕੱਢ। ਇੱਕ ਵਾਰੀ ਕਹਿੰਦੇ ਵੀ ਸਾਫ਼ ਕਰਨ ਲੱਗੇ ਸੀ, ਪਾਣੀ ਕੱਢੀ ਗਏ ਕੱਢੀ ਗਏ, ਸਿਰਫ ਡੇਢ ਫੁੱਟ ਹੀ ਘਟਿਆ ਸੀਗਾ, ਅਦਰਵਾਈਜ਼ ਇਹ ਕੱਢ ਹੀ ਨਹੀਂ ਸਕੇ। ਫੇਰ ਕਹਿੰਦੇ ਵੀ ਯਾਰ ਰਹਿਣ ਦੋ, ਐਂ ਰਹਿਣ ਦੋ ਇਹਨੂੰ। ਮਤਲਬ ਜਦੋਂ ਜਿੰਨਾ ਚਿਰ ਚੰਬਲ ਦਾ ਪਾਣੀ ਇੱਥੇ ਸ਼ਹਿਰ 'ਚ ਨਹੀਂ ਸੀ ਆਉਂਦਾ, ਉਨਾ ਚਿਰ ਇਹਦੀ ਪੂਰੀ ਇੱਜ਼ਤ ਸੀ, ਮਰਿਆਦਾ ਸੀ, ਸਾਫ਼ ਸਫਾਈ ਸੀ। ਜਦੋਂ ਚੰਬਲ ਦਾ ਪਾਣੀ ਆਉਣ ਲੱਗ ਗਿਆ, ਫਿਰ ਇਹਦੀ ਸਾਫ਼ ਸਫਾਈ ਤੁਹਾਨੂੰ ਪਤਾ ਹੀ ਹੈ ਕਿੰਨੀ ਗੰਦਗੀ ਵਿੱਚ ਨਾ। ਉਹ ਦੇਖੋ ਬੋਤਲਾਂ ਬਾਤਲਾਂ ਸਿੱਟੀਆਂ ਪਈਆਂ। ਇੱਥੇ ਆਉਣ ਦੇ ਲਈ ਬਹੁਤ ਪੁਰਾਣੀ ਮੰਡੀ ਵਿੱਚ ਦੀ ਪਤਲੇ ਜਿਹੇ ਰਸਤੇ ਥਾਣੀ ਆਉਣਾ ਪੈਂਦਾ ਵਾ, ਬਹੁਤ ਭੀੜਾ ਜਿਹਾ ਰਾਹ ਵਾ, ਆਮ ਬੰਦੇ ਲਈ ਲੱਭਣਾ ਔਖਾ ਹੋ ਜਾਂਦਾ। ਮੇਰੇ ਲਈ ਬਾਈ ਬਲਜੀਤ ਬੈਂਸ ਹੋਣੀ ਸੀਗੇ, ਉਹ ਮੈਨੂੰ ਲੈ ਕੇ ਆਏ, ਕਹਿੰਦੇ ਹਰਭੇਜ ਚੱਲ ਇੱਧਰ ਦਿਖਾ ਕੇ ਲਿਆਵਾਂ। ਲਾਲ ਪੱਥਰ ਦੀ ਬਣੀ ਹੋਈ ਆ। ਲਾਲ ਪੱਥਰ ਦੇ ਲਈ Dholpur ਹਮੇਸ਼ਾ ਜਾਣਿਆ ਜਾਂਦਾ ਵਾ। ਇਹ ਜਿਹੜੀਆਂ ਬਾਵੜੀਆਂ ਨੇ, ਇਹ ਇਹ ਤਾਂ ਹੈਗੇ ਥੱਲੇ ਤੱਕ ਜਾਂਦੇ ਆ, ਪਰਲੇ ਪਾਸੇ ਦੇ ਖੂਹ ਬਣਿਆ ਹੋਇਆ, ਉਹ ਵੀ ਤੁਹਾਨੂੰ ਮੈਂ ਦਿਖਾ ਕੇ ਲੈ ਕੇ ਆਉਂਗਾ। ਖੂਹ ਚੋਂ ਪਾਣੀ ਫਿਰ ਇੱਧਰਲੇ ਪਾਸੇ ਚੜ੍ਹਦਾ ਜਿਵੇਂ ਜੇ ਪਾਣੀ ਦਾ ਲੈਵਲ ਨੀਵਾਂ ਜਾਂਦਾ ਤਾਂ ਪਾਣੀ ਪਾਣੀ ਦੇ ਵਿੱਚ ਥੱਲੇ ਨੂੰ ਉਤਰ ਉਤਰ ਕੇ ਪਾਣੀ ਤੱਕ ਪਹੁੰਚਿਆ ਜਾ ਸਕਦਾ ਸੀਗਾ। ਇਸ ਹਿਸਾਬ ਕਿਤਾਬ ਦੀ ਆ ਪਿੱਲਰ ਬਣੇ ਹੋਏ, ਦੋ ਦੋ ਪਿੱਲਰ ਆ। ਬੋਹੜਾਂ ਦੇ ਦਰਖਤ ਵਗੈਰਾ ਹੋ ਚੁੱਕਿਆ, ਬੋਹੜ ਵਗੈਰਾ ਹੋ ਚੁੱਕਿਆ, ਖਸਤਾ ਹਾਲਤ ਹੋ ਚੁੱਕੀ ਆ। ਆ ਚਮਗਿੱਦੜਾਂ ਨੇ ਸਾਰਾ ਇੱਥੇ ਗੰਦ ਪਾਇਆ ਹੋਇਆ ਹਨਾ, ਮਤਲਬ ਵੇਸਟੇਜ ਜੋ ਚਮਗਿੱਦੜਾਂ ਹੁੰਦਾ ਵਾ, ਬਦ ਬਦਬੂ ਵਾਲਾ ਕੰਮ ਹੋਇਆ ਪਿਆ। ਤੇ ਆਹ ਦੇਖੋ ਦੋ ਦੋ ਪਿੱਲਰ ਤੁਹਾਨੂੰ ਇੱਥੋਂ ਤੱਕ ਇੱਧਰ ਵੀ ਪਿੱਲਰ ਨਜ਼ਰ ਆਉਣਗੇ, ਇੱਧਰ ਵੀ ਪਿੱਲਰ ਨਜ਼ਰ ਆਉਣਗੇ। ਟੋਟਲ ਇਹ ਪੰਜ ਮੰਜ਼ਲੀ ਆ, ਤਿੰਨ ਪਾਣੀ 'ਚ ਡਿੱਗੀਆਂ ਹੋਏ ਡੁੱਬੀਆਂ ਹੋਈਆਂ ਵਾ। ਆਹ ਦੇਖੋ ਇੱਧਰ ਕਰਾ ਕਾਰਾਗਰੀ ਦਿਖਾ ਦਿਆਂ, ਆਇਓ ਵੀਰੇ। ਆਹ ਜਾਲੀਆਂ, ਆਹ ਦੇਖੋ ਵਨ ਪੀਸ, ਇੱਕ ਪੀਸ ਨੂੰ ਕੱਟ ਕੱਟ ਕੇ ਬਣਾਇਆ ਗਿਆ ਵਾ। ਇੱਥੋਂ ਤੱਕ ਇਹ ਸਾਰਾ ਇੱਕ ਪੀਸ ਆ। ਇਸ ਪੱਥਰ ਨੂੰ ਕੱਟ ਕੱਟ ਕੇ ਇਹ ਜਾਲੀਆਂ ਪਾਈਆਂ ਗਈਆਂ ਨੇ। ਮਤਲਬ ਕਾਰਾਗਰੀ, ਪੱਥਰ ਦੀ ਕਾਰਾਗਰੀ ਦੇ ਵਿੱਚ Rajasthan ਮੰਨਿਆ ਗਿਆ ਵਾ। ਆਹ ਸਾਰਾ ਮਤਲਬ ਕਹਿ ਸਕਦੇ ਹਾਂ ਕਿ ਪੱਥਰ ਹੀ ਪੱਥਰ ਵਰਤਿਆ ਗਿਆ, ਹੋਰ ਹਿਸਾਬ ਦਾ ਪੱਥਰ ਆ। ਤਾਂ ਇਹਦੇ ਇੱਧਰਲੇ ਪਾਸੇ ਵੀ ਜਾਲੀਆਂ ਬਰਾਮਦੇ ਨਜ਼ਰ ਆਉਣਗੇ, ਕਿਉਂਕਿ ਪਾਣੀ ਇਹ ਸਾਰੇ ਸ਼ਹਿਰ ਨੂੰ ਪਾਣੀ ਸਪਲਾਈ ਹੁੰਦਾ ਸੀ Dholpur ਰਿਆਸਤ ਨੂੰ। ਵਸੁੰਧਰਾ ਰਾਜੇ ਇੱਥੋਂ ਦੀ ਮੁੱਖ ਮੰਤਰੀ ਸੀ ਹਨਾ, ਮਤਲਬ ਹਰ Rajasthan ਦੀ ਮੁੱਖ ਮੰਤਰੀ ਰਹੀ ਆ। ਤੇ ਇੱਧਰਲੇ ਪਾਸੇ ਆ ਜਾਓ, ਫਰਸ਼ ਵੀ ਪੱਥਰ ਦੇ ਲੱਗੇ ਹੋਏ ਨਜ਼ਰ ਆ ਜਾਣਗੇ, ਆਹ ਦੇਖ ਸਕਦੇ ਹੋ ਤੁਸੀਂ। ਤੇ ਆ ਆ ਦੀਵੇ ਦੂਵੇ ਮਸ਼ਾਲਾਂ, ਜਦੋਂ ਬਿਜਲੀ ਪਾਣੀ ਨਹੀਂ ਸੀ ਹੁੰਦੀ ਉਦੋਂ ਫਿਰ ਮਸ਼ਾਲਾਂ ਵਗੈਰਾ ਇੱਥੇ ਜਗਾਈਆਂ ਜਾਂਦੀਆਂ ਸੀ, ਦੀਵੇ ਜਗਾਏ ਜਾਂਦੇ ਸੀਗੇ। ਆਪਾਂ ਨਾਲ ਦੀ ਨਾਲ ਇੱਧਰਲੇ ਪਾਸੇ ਨੂੰ ਚੱਲੇ ਆ। ਪਤਾ ਪਤਾਲ ਤੋੜ ਬਾਵੜੀ ਕਹਿੰਦੇ ਆ ਇਹਨੂੰ। ਅਠਾਰਾਂ ਸੌ ਤਿਹੱਤਰ ਤੋਂ ਅਠਾਰਾਂ ਸੌ ਤਰਾਨਵੇਂ ਦੇ ਦਰਮਿਆਨ ਇਹ ਬਣੀ ਸੀਗੀ। ਉਹਨਾਂ ਵੇਲਿਆਂ ਦੇ ਵਿੱਚ ਲੋਕ ਪਾਣੀ ਦੇ ਨਾਲ ਹੀ ਗੁਜ਼ਾਰਾ ਕਰਦੇ ਸੀਗੇ। ਆਓ ਇੱਧਰਲੇ ਪਾਸੇ ਚੱਲ ਗਏ। ਆ ਛੋਟਾ ਜਿਹਾ ਰਸਤਾ ਇਸ ਖੂਹ ਵਾਲੇ ਪਾਸੇ ਨੂੰ ਜਾਂਦਾ ਵਾ। ਆਜੋ ਕਿਰਾਂ, ਬਹੁਤ ਪੁਰਾਣਾ ਖੂਹ ਲੱਗਿਆ ਹੋਇਆ ਵਾ। ਇੱਧਰਲੇ ਪਾਸੇ ਚੱਲ ਗਏ। ਆਹ ਦੇਖੋ, ਆ ਰਿਹਾ ਸਹੀ, ਇਹ ਗੋਲ ਗੋਲ ਪਰਕਰਮਾ ਦੇ ਵਿੱਚ ਇਹ ਬਣਾਇਆ ਹੋਇਆ ਵਾ। ਜੇ ਇੱਧਰੋਂ ਤੁਰੇ ਆਵਾਂਗੇ ਆਪਾਂ, ਇਹਦੇ ਨਾਲ ਸਹੀ ਡਾਇਰੈਕਸ਼ਨ ਆ ਜਾਊਗੀ। ਫਿਰ ਇੱਧਰ ਤੁਰਿਆ ਆਪਾਂ, ਆਹ ਦੇਖ ਸਕਦੇ ਹੋ ਇੱਧਰ ਆ ਆ ਜਿਹੜਾ ਹੈਗਾ ਖੂਹ ਆ। ਪਹਿਲਾਂ ਮੈਂ ਖੂਹ ਦੇ ਦਰਸ਼ਨ ਕਰਾ ਦਿਆਂ। ਇਹ ਮੇਨ ਖੂਹ ਆ। ਪਾਣੀ ਦੇਖੋ ਕਿੰਨਾ ਵਾ, ਪਾਣੀ ਦੇਖੋ ਕਿੰਨਾ ਨਜ਼ਰ ਆਊਗਾ ਤੁਹਾਨੂੰ ਇਹਦੇ ਵਿੱਚ। ਆਹ ਦੇਖ ਸਕਦੇ ਹੋ ਤੁਸੀਂ, ਹਜੇ ਤੱਕ ਮਤਲਬ ਉਵੇਂ ਸਹੀ ਸਲਾਮਤ ਪਈ ਆ, ਮਤਲਬ ਸਫਾਈ ਦੀ ਘਾਟ ਆ। ਤੇ ਤਾਂ ਦੇਖੋ, ਤਾਂ ਵਾਲੀਆਂ ਛੱਤਾਂ ਵੀ ਦਿਖਾ ਦਿਓ ਵੀ ਕਿੰਨੀ ਕਾਰਾਗਰੀ ਕੀਤੀ ਗਈ ਸੀ ਇਸ ਬਾਉਲੀ ਦੇ ਵਿੱਚ, ਹਨਾ। ਇਹ ਹੈ ਕੱਛੂ ਕੁੰਮੇ ਵੀ ਆ, ਪਤਾ ਲੱਗਾ ਕਹਿੰਦੇ ਵੀ ਕੱਛੂ ਕੁੰਮੇ ਵੀ ਆ ਪਾਣੀ ਦੇ ਵਿੱਚ, ਕਿਉਂਕਿ ਡੂੰਘਾ ਵਾ, ਚਿਰ ਹੋ ਗਿਆ ਹਨਾ।
ਪਾਣੀ ਚ ਕੱਛੂ ਕੁੰਮੇ,
ਤੇ ਆਹ ਆਹ ਦੇਖੋ ਇੱਧਰਲੇ ਪਾਸੇ, ਕਿਉਂਕਿ ਕੱਛੂ ਕੁੰਮੇ ਹੋਏ, ਮੱਛੀਆਂ ਹੋਈਆਂ, ਇਹ ਪਾਣੀ ਨੂੰ ਸਾਫ਼ ਵੀ ਰੱਖਦੀਆਂ ਵਾ। ਪਰ ਜਦੋਂ ਬੇਮਤਲਬ ਹੀ ਗੰਦ ਸਿੱਟੀ ਜਾਣਾ, ਫਿਰ ਉਹ ਵਿਚਾਰੀਆਂ ਮੱਛੀਆਂ ਵੀ ਕੀ ਕਰਨ, ਹਨਾ। ਤਾਂ ਆਹ ਦੇਖੋ ਇੱਧਰਲੇ ਪਾਸੇ ਖੂਹ ਦੇ ਅਰਦ ਗਿਰਦ ਆਪਾਂ ਬਾਉਂਡਰੀ 'ਚ ਘੁੰਮ ਰਹੇ ਆ, ਤੇ ਕੰਧਾਂ ਵੀ ਮਤਲਬ ਹੋਰ ਹਿਸਾਬ ਦੀਆਂ ਹੋ ਚੁੱਕੀਆਂ, ਚਮਗਿੱਦੜ ਬਹੁਤ ਆ ਇੱਥੇ, ਥੋੜ੍ਹਾ ਬਚਾ ਕੇ ਆਉਣਾ ਪਊਗਾ। ਇਹ ਸਾਰੀ ਬਾਉਂਡਰੀ ਇੱਥੋਂ ਤੁਸੀਂ ਵੇਖ ਸਕਦੇ ਹੋ, ਕਮਾਲ ਦਾ ਦ੍ਰਿਸ਼ ਵੀ ਸਾਰੇ Dholpur ਨੂੰ ਇਹ ਸਿੰਜਦਾ ਸੀਗਾ। ਗੋਪੀ ਵੀਰ ਇੱਧਰੋਂ ਆਓ, ਦਿਖਾਇਓ ਥੱਲੋਂ ਜਿਹੜਾ ਉਹ ਪੌੜੀਆਂ ਦੇ ਪਾਣੀ ਆਪਾਂ ਪਹਿਲਾਂ ਦੇਖਿਆ ਨਾ, ਇਸ ਥਾਂ ਤੋਂ ਪਾਣੀ ਜਾਂਦਾ ਸੀ। ਉਹ ਸਾਹਮਣੇ ਨਾ ਨਜ਼ਰ ਆ ਰਿਹਾ ਨਾ ਤੁਹਾਨੂੰ ਸੁਰਾਖ ਜਿਹਾ, ਉਹ ਉੱਥੋਂ ਪਾਣੀ ਜਾਂਦਾ ਸੀਗਾ ਗਾਂਹ ਵਾਲੇ ਪਾਸੇ, ਪੌੜੀਆਂ ਵਾਲੇ ਪਾਸੇ ਨੂੰ ਪਾਣੀ ਇਸ ਥਾਂ ਤੋਂ ਜਾਂਦਾ ਹੁੰਦਾ ਸੀਗਾ। ਇਸ ਮਤਲਬ ਦੱਸਿਆ ਵੀ ਇਹਦੇ ਚਾਰੇ ਪਾਸੇ ਦਲਾਨ ਬਣੇ ਹੋਏ ਆ ਹਨ ਦੋਵੇਂ ਪਾਸੇ ਦੀ ਆਉਣ ਦੇ ਲਈ, ਤੇ ਚਾਰ ਦਰਵਾਜ਼ੇ ਬਣੇ ਹੋਏ ਇਹਦੇ ਆਉਣ ਦੇ ਵਾਸਤੇ ਬਣੇ ਹੋਏ ਆ। ਤੇ ਤੁਹਾਨੂੰ ਮੈਂ ਦੱਸਦਾ ਇਹ ਬੌਲੀਆਂ ਬਣਾਉਣ ਦਾ ਕਾਰਨ ਕੀ ਹੁੰਦਾ ਸੀਗਾ ਕਿ ਰਾਜਿਆਂ ਦੇ ਵਾਸਤੇ ਪਹਿਲਾਂ ਤਾਂ ਸਰੋਤ ਹੁੰਦਾ ਸੀ, ਰਾਜੇ ਆਪਦੀ ਨਿਸ਼ਾਨੀ ਬਣਾਉਣਾ ਚਾਹੁੰਦੇ ਸੀ ਜਿਹਦੇ ਨਾਲ ਉਹ ਲੱਗੇ ਵੀ ਸਦੀਆਂ ਤੱਕ ਉਹ ਯਾਦ ਕੀਤੇ ਜਾਣ। ਦੂਜਾ ਹੁੰਦਾ ਸੀ ਪਾਣੀ ਨੂੰ ਲੋਕ ਇੱਜ਼ਤ ਦਿੰਦੇ ਸੀ ਵੀ ਜਿੱਥੇ ਪਾਣੀ ਪਿਆ ਯਾਰ ਉਹਨੂੰ ਥਾਂ ਖੂਬਸੂਰਤ ਸੋਹਣਾ ਹੋਵੇ ਤੇ ਲੋਕ ਇੱਜ਼ਤ ਕਰਦੇ ਸੀਗੇ। ਆ ਛੱਤ ਦਿਖਾ ਦਿਓ, ਸਲੇਟਾਂ ਪਾਈਆਂ ਹੋਈਆਂ ਉੱਤੇ, ਆਹ ਦੇਖ ਸਕਦੇ ਹੋ, ਆਹ ਸਲੇਟਾਂ ਪਾਈਆਂ ਹੋਈਆਂ ਸਾਰੀਆਂ ਤੁਹਾਨੂੰ ਨਜ਼ਰ ਆ ਜਾਣਗੀਆਂ। ਤੇ ਕਟਾਂ ਦਾ ਡਿਜ਼ਾਈਨ ਸਾਰਾ, ਸਾਰੀ ਬੌਲੀ ਪਿੱਲਰਾਂ ਤੇ ਖੜੀ ਆ, ਇਹੋ ਜਿਹੇ ਪਿੱਲਰਾਂ ਤੇ, ਆ ਦੋ ਦੋ ਪਿੱਲਰਾਂ ਤੇ ਸਾਰੀ ਬੌਲੀ ਇਸ ਹਿਸਾਬ ਦੇ ਨਾਲ ਖੜੀ ਹੋਈ ਆ। ਤੇ ਹੁਮਸ ਹੋ ਚੁੱਕੀ ਆ, ਅਸੀਂ ਬਰਸਾਤਾਂ ਦੇ ਮੌਸਮ ਚ ਆ ਸਕ ਆਏ ਹੋਏ ਆ। ਦੇਖੋ ਵੀ ਸਾਰੇ ਗੁਲਾਈਦਾਰ ਤੁਹਾਨੂੰ ਨਮੂਨੇ ਇੱਥੇ ਸਾਫ਼ ਤੌਰ ਤੇ ਨਜ਼ਰ ਆ ਜਾਣਗੇ। ਆਇਓ ਇੱਧਰ ਕਿਰਾ ਸਾਰਾ ਪਰ ਰਾਉਂਡ ਲਾ ਲਈਏ ਵੀ ਸਾਰੀ ਪਿੱਲਰਾਂ ਤੇ ਖੜੀ ਹੋਈ ਬੌਲੀ, ਪਤਾਲ ਤੋੜ ਬੌਲੀ ਕਹਿੰਦੇ, ਬੌਲੀ ਕਹਿੰਦੇ ਕੋਈ ਪੱਤਣੇ ਤਾਂ ਲੱਭ ਹੀ ਨਹੀਂ ਸਕੇ। ਮਤਲਬ ਕਾਰਨ ਕੀ ਪਾਣੀ ਬਹੁਤ ਇਕੱਠਾ ਹੁੰਦਾ ਗਾ, ਇੱਕ ਵਾਰੀ ਜਦੋਂ ਬਣ ਗਈ ਬਣ ਗਈ, ਉਦੋਂ ਬਾਅਦ ਚ ਤਾਂ ਫਿਰ ਮਤਲਬ ਵੱਸੋਂ ਬਾਹਰ ਵਾਲਾ ਕੰਮ ਹੋ ਗਿਆ। ਇੱਧਰਲੇ ਪਾਸੇ ਆ ਜਾਓ, ਇੱਥੋਂ ਉਹਦੇ ਬੰਦਾ ਉਹਦੇ ਕਾਈ ਕੱਢੀ ਜਾਂਦਾ, ਜਿਵੇਂ ਐ ਪਾਣੀ 'ਚ ਹੱਥ ਉੱਤ ਮਾਰ ਲੈਂਦੇ ਆ। ਤਾਂ ਉਹ ਦੇਖੋ ਇੱਧਰਲੇ ਪਾਸੇ ਆਹ ਪੌੜੀਆਂ ਆ ਗਈਆਂ ਹਨਾ, ਥੱਲੇ ਬਰਾਂਡੇ ਬਣੇ ਹੋਏ ਆ, ਥੱਲੇ ਤੁਹਾਨੂੰ ਨਜ਼ਰ ਆ ਜਾਣਗੇ ਸਾਫ਼ ਤੌਰ ਤੇ। ਇੱਧਰਲੇ ਪਾਸੇ ਵੀ ਬਰਾਂਡੇ ਬਣੇ ਹੋਏ ਸੀ, ਉਹ ਪਾਣੀ 'ਚ ਡੁੱਬ ਚੁੱਕਿਆ ਕਿਉਂਕਿ ਪਾਣੀ ਦੀ ਮਾਤਰਾ ਬਹੁਤ ਜ਼ਿਆਦਾ ਵੱਧ ਚੁੱਕੀ ਆ। ਜਿਵੇਂ ਉਹ ਤਾਂ ਬਰਾਂਡੇ ਆ, ਉਵੇਂ ਹੀ ਥੱਲੇ ਬਰਾਂਡੇ ਹੋਏ ਤੁਹਾਨੂੰ ਨਜ਼ਰ ਆ ਜਾਣਗੇ। ਦਰਖਤ ਹਰੇ ਹੋ ਚੁੱਕੇ ਆ, ਪਿੱਪਲ ਪੁੱਪਲ ਤੁਹਾਨੂੰ ਨਜ਼ਰ ਆਉਣਗੇ ਹਨਾ। ਮਤਲਬ ਯਾਰ ਕਾਫੀ ਯਾਰ ਰਮਣੀਕ ਰਿਹਾ ਹੋਊਗਾ। ਗੋਪੀ ਵੀਰੇ ਇੱਥੋਂ ਦਿਖਾਇਓ ਮਾੜਾ ਜਿਹਾ ਵਿਊ, ਇੱਥੋਂ ਐਂ ਕਰਕੇ ਵੀ ਤਾਂ ਤੱਕ ਵੀ ਕਿੰਨਾ ਕੁ ਸੋਹਣਾ ਵਾ, ਵੀ ਪਤਾ ਲੱਗ ਸਕੇ ਖੂਬਸੂਰਤੀ ਦਾ। ਦੇਖੋ ਸਹੀ, ਲੈ ਆਹ ਦੇਖਿਓ ਕਰਾਂ ਯਾਰ, ਇਹ bawdi ਆ, ਤਕਰੀਬਨ ਅੱਜ ਤੋਂ ਕਹਿ ਸਕਦੇ ਹਾਂ ਕਿ ਡੇਢ ਸੌ ਸਾਲ ਦੇ ਲਗਭਗ ਹੋ ਗਿਆ ਇਸ ਨੂੰ ਬਣਿਆ ਹੋਇਆ, ਤੇ ਉਹ ਜ਼ਮਾਨਿਆਂ ਦੀ ਬਣੀ ਹੋਈ bawdi ਆ। ਤੇ ਇਹ ਤੁਹਾਨੂੰ ਦੱਸਿਆ ਲਾਲ ਪੱਥਰ ਦੀ ਬਣੀ ਹੋਈ ਆ। ਇੱਥੇ ਤੁਹਾਨੂੰ ਮੈਂ ਦਾ ਜਿਹੜੇ ਲਾਲ ਪੱਥਰ ਆ Dholpur ਦਾ ਜਾਣਿਆ ਜਾਂਦਾ ਵਾ। ਆਜੋ ਇੱਧਰਲੇ ਪਾਸੇ ਆਪਾਂ ਫਿਰ ਚੱਲ ਗਏ। ਦਿੱਲੀ ਦਾ ਲਾਲ ਕਿਲ੍ਹਾ, ਆਗਰੇ ਦਾ ਲਾਲ ਕਿਲ੍ਹਾ, ਪਾਰਲੀਮੈਂਟ ਦਿੱਲੀ ਅਤੇ ਰਾਸ਼ਟਰਪਤੀ ਭਵਨ, ਵੱਡੀਆਂ ਵੱਡੀਆਂ ਇਮਾਰਤਾਂ ਇੱਥੋਂ ਦੇ ਲਾਲ ਪੱਥਰ ਦੇ ਨਾਲ ਬਣੀਆਂ ਹੋਈਆਂ। ਇਸ ਧਰਤੀ ਨੂੰ ਰੱਬ ਨੇ ਤੋਹਫੇ ਦੇ ਵਿੱਚ ਪੱਥਰ ਦਿੱਤਾ ਵਾ ਤੇ ਪੱਥਰ ਦੇ ਸਿਰ ਤੇ ਹੀ ਇਹ ਲੰਮਾ ਸਮਾਂ ਰੋਟੀ ਖਾਈ ਗਏ। ਗੋਪੀ ਵੀਰ ਇੱਧਰੋਂ ਹੋ ਕੇ ਦਿਖਾ ਦਿੱਤਾ ਕਿ ਇੱਧਰੋਂ ਬਰਾਂਡਾ ਆ ਸਕੇ, ਤਾਂ ਇਹਦੇ ਸਿਰ ਤੇ ਹੀ ਰੋਟੀ ਖਾਈ ਗਏ। ਕਿਸੇ ਨੂੰ ਪਾਣੀ ਦਿੱਤਾ ਹੁੰਦਾ ਵਾ, ਇਹਨਾਂ ਨੂੰ ਪੱਥਰ ਦਿੱਤਾ ਤੇ ਪੱਥਰ ਦੇ ਸਿਰ ਤੇ ਹੀ ਦੁਨੀਆ ਤੇ ਇਹਨਾਂ ਨੇ ਰਾਜ ਕੀਤਾ। ਸਭ ਤੋਂ ਵੱਧ ਰਿਆਸਤਾਂ ਮੈਨੂੰ ਲੱਗਦਾ Rajasthan ਦੇ ਵਿੱਚ ਹੋਣਗੀਆਂ। ਤੇ ਇੱਥੇ ਪੰਜਾਬ ਦੇ ਨਾਲ ਵੀ ਇਸ ਰਿਆਸਤ ਦਾ ਗੂੜਾ ਰਿਸ਼ਤਾ ਰਿਹਾ ਵਾ। ਮਹਾਰਾਜਾ ਪ੍ਰਤਾਪ ਸਿੰਘ ਨਾਭਾ ਵਾਲੇ ਉਹ ਇੱਥੇ ਵਿਆਹੇ ਹੋਏ ਸੀਗੇ ਤੇ ਤੇ ਉਹਨਾਂ ਦੇ ਮੁੰਡੇ ਨੂੰ ਹਿੰਮਤ ਸਿੰਘ ਨੂੰ ਇਸ ਰਿਆਸਤ ਵਾਲਿਆਂ ਨੇ ਗੋਦ ਲਿਆ ਸੀਗਾ। ਤੇ ਹਿੰਮਤ ਸਿੰਘ ਵਿਆਹਿਆ ਸੀਗਾ ਗਵਾਲੀਅਰ ਰਿਆਸਤ ਦੇ ਸਿੰਧੀਆ ਪਰਿਵਾਰ ਦੇ ਵਿੱਚੋਂ ਵਸੁੰਧਰਾ ਰਾਜੇ ਦੇ ਨਾਲ ਉਹ ਵਿਆਹਿਆ ਸੀ ਹਿੰਮਤ ਸਿੰਘ, ਤੇ ਉਹਨਾਂ ਦਾ ਅਗਾਂਹ ਬੱਚਾ ਹੈ ਹੈਗਾ ਵਾ। ਮਤਲਬ ਪੰਜਾਬ ਦੇ ਨਾਲ ਵੀ ਗੂੜਾ ਸੰਬੰਧ ਰਿਹਾ ਇਸ ਰਿਆਸਤ ਦਾ। ਮਹਾਰਾਜਾ ਰਣਜੀਤ ਸਿੰਘ ਦੇ ਪਰਿਵਾਰ ਦੇ ਵਿੱਚੋਂ ਵੀ ਹਰਬੰਸ ਕੌਰ ਰਾਏਬਰੇਲੀ ਤੋਂ ਕਹਿੰਦੇ ਵੀ ਇੱਥੇ ਵਿਆਹੀ ਆਈ ਸੀਗੀ। ਮਤਲਬ ਕਾਫੀ ਪੰਜਾਬ ਦੇ ਨਾਲ ਜੁੜਿਆ ਇਤਿਹਾਸ ਮੰਨਿਆ ਜਾਂਦਾ ਵਾ ਹਨਾ ਇਸ ਰਿਆਸਤ ਦੇ ਵਿੱਚ। ਬਾਈ ਬਲਜੀ, ਹਾਂਜੀ।
ਇਸ bawdi ਦਾ ਪਾਣੀ ਪਹਿਲਾਂ ਪੂਰੇ ਸ਼ਹਿਰ ਲਈ ਸਪਲਾਈ ਸੀ ਪਾਣੀ ਪੀਣ ਲਈ।
ਅੱਛਾ।
ਆ ਵੀਹਾਂ ਪੱਚੀਆਂ ਸਾਲਾਂ ਤੋਂ ਬੰਦ ਕੀਤਾ ਆ, ਜਦ ਤੋਂ ਚੰਬਲ ਤੋਂ ਪਾਈਪ ਲਾਈਨ ਆ ਗਈ।
ਹੂੰ, ਤਬ ਸੇ ਬੰਦ ਹੋ ਗਿਆ।
ਪਹਿਲਾਂ ਪਾਣੀ ਸਾਫ਼ ਸੀ, ਖਾਲੀ ਉਹਦੇ ਅੰਦਰ ਅੰਦਰ ਪਾਣੀ ਰਹਿੰਦਾ ਹੁੰਦਾ ਸੀ, ਤੇ ਹੁਣ ਤਾਂ ਤਿੰਨ ਮੰਜ਼ਿਲਾਂ ਡੁੱਬ ਗਈਆਂ।
ਹੂੰ ਹੂੰ ਡੁੱਬ ਗਈ, ਪਾਣੀ ਓਵਰਫਲੋ ਹੋ ਗਿਆ।
ਓਵਰਫਲੋ।
ਤੇ ਬਾਈ ਬਲਜੀਤ ਬੈਂਸ ਇੱਥੇ ਆਪਾਂ ਨੂੰ ਲੈ ਕੇ ਆਇਆ ਵਾ, ਨਾਲ ਬਾਈ ਗੁਰਮਨ ਬੈਂਸ ਤੇ ਬਾਈ ਰਾਜਵੀਰ ਇਹ ਨਾਲ ਸੀ। ਸਵੇਰ ਤੋਂ ਅਸੀਂ ਫਿਲਮਾ ਰਹੇ ਆ, ਹਾਲ ਸਾਲ ਮੁੜਕ ਮੁੜਕੀ ਹੋਈ ਪੈ ਚੁੱਕੇ ਆ। ਇੱਧਰਲੇ ਪਾਸੇ ਅੱਜ ਕੀ ਆ? ਆਜੋ ਆਜੋ। ਹਾਂ, ਚਮਗਾਦੜ ਉਹਦੇ ਟਰੱਕਾਂ ਦੇ ਹਿਸਾਬ ਨਾਲ ਹੀ ਆ, ਟਰੱਕਾਂ ਦੇ ਹਿਸਾਬ ਟਰੱਕਾਂ ਦੇ ਹਿਸਾਬ ਨਾਲ ਹੀ ਉਹ ਸਾਹਮਣੇ ਚਮਗਿੱਦੜ ਆ, ਪਰ ਨੇੜੇ ਨਹੀਂ ਜਾਵਾਂਗੇ, ਕੋਈ ਗੱਲ ਨਹੀਂ, ਐਵੇਂ ਮਗਰ ਪੈ ਗਏ ਤੇ ਕਿੱਧਰ ਭੱਜਦੇ ਫਿਰਾਂਗੇ ਹਨਾ। ਤੇ ਬਹੁਤ ਸਾਰੇ ਸੀਗੇ। ਸੋ ਅਗਲੀ ਵਾਰੀ ਨਵਾਂ ਵਿਸ਼ਾ ਲੈ ਕੇ ਮਿਲਦੇ ਹਾਂ। ਮਿਹਰਬਾਨੀ, ਧੰਨਵਾਦ।